ਤੇ ਸਰ, ਅੱਜ ਇੱਥੇ ਕਵੀ ਦਰਬਾਰ ਹੋ ਰਿਹਾ ਹੈ, ਤਾਂ ਇਸ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜਗਤ ਪੰਜਾਬੀ ਸਭਾ ਜਿਹੜੀ ਵਰਲਡ ਪੰਜਾਬੀ ਕਾਨਫਰੰਸ 27, 28, 29 ਨੂੰ ਹੋ ਰਹੀ ਆ, ਉਹਦੇ ਸੰਬੰਧ ਵਿੱਚ ਅੱਜ ਕਵੀ ਦਰਬਾਰ ਅਸੀਂ ਰੱਖਿਆ ਹੈਗਾ ਵਾ। ਇਹਦੇ ਵਿੱਚ ਪਾਕਿਸਤਾਨ ਤੋਂ ਵੀ ਤੇ ਭਾਰਤ ਤੋਂ ਵੀ, ਜਿਹੜੇ ਕੁਝ ਵਿਦਵਾਨ ਸਾਡੇ ਇੰਡੀਆ ਤੋਂ ਆਏ ਹੈਗੇ ਤੇ ਕੁਝ ਇੱਥੋਂ ਲੋਕਲ, ਇਹ ਸਾਰੇ ਅੱਜ ਕਵੀ ਦਰਬਾਰ ਇਹਦੇ ਵਿੱਚ ਹਿੱਸਾ ਲੈਣਗੇ।
ਅੱਜ ਅਸੀਂ ਤਿਆਰੀ ਭਰਪੂਰ ਤਰੀਕੇ ਨਾਲ ਇੰਜ ਸ਼ੁਰੂ ਕੀਤੀ ਜਿਵੇਂ ਵਿਆਹ ਤੋਂ ਪਹਿਲੇ ਵਿਆਹ ਦੀ ਤਿਆਰੀਆਂ ਹੁੰਦੀਆਂ ਨੇ।
ਇਸ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬੀ ਮਾਂ ਬੋਲੀ ਦੇ ਦੋਨੇ ਹਿੱਸੇ, ਯਾਨੀ ਕਿ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ, ਉਸ ਦੇ ਸ਼ਾਇਰ ਇਸ ਵਿੱਚ ਸ਼ਾਮਲ ਹੋ ਰਹੇ ਨੇ। ਕਰਵਾਉਣ ਦਾ ਮਤਲਬ ਇਹ ਹੈਗਾ ਕਿ ਅਸੀਂ ਪੰਜਾਬੀ ਨੂੰ ਆਪਣੇ ਸਮਾਜ ਵਿੱਚ, ਇਸ ਡਾਇਸਪੋਰਾ ਵਿੱਚ ਪ੍ਰਮੋਟ ਕਰਨਾ ਚਾਹੁੰਦੇ ਹਾਂ, ਤਾਂ ਕਿ ਅਸੀਂ ਨੈਕਸਟ ਜਨਰੇਸ਼ਨ ਤੱਕ ਉਹਦੀ ਜਿਹੜੀ ਉਹ ਪਹੁੰਚ ਕਰ ਸਕੀਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਜੀ ਕਵੀ ਦਰਬਾਰ ਦੇ ਵਿੱਚ, ਜੋ ਕਿ ਇੱਥੇ ਬਰੈਂਪਟਨ ਦੇ ਵਿੱਚ ਹੀ ਕਰਵਾਇਆ ਜਾ ਰਿਹਾ ਆ। ਜਗਤ ਪੰਜਾਬੀ ਸਭਾ ਦੇ ਵੱਲੋਂ, ਓਂਟਾਰੀਓ ਫਰੈਂਡ ਕਲੱਬ ਅਤੇ ਨਾਲ ਹੀ ਪੱਬਾ ਦੇ ਵੱਲੋਂ, ਇਹਨਾਂ ਦੇ ਵੱਲੋਂ ਮਿਲ ਕੇ ਬਹੁਤ ਚੰਗੇ ਚੰਗੇ ਕਾਰਜ ਕੀਤੇ ਜਾਂਦੇ ਨੇ ਪੰਜਾਬੀ ਭਾਸ਼ਾ ਦਾ ਮਿਆਰ ਹੈ ਜੋ ਉੱਤੇ ਚੁੱਕਣ ਦੇ ਲਈ। ਤੇ ਅੱਜ ਇੱਥੇ ਕਵੀ ਦਰਬਾਰ ਵੀ ਇਹਨਾਂ ਦੇ ਵੱਲੋਂ ਕਰਵਾਇਆ ਜਾ ਰਿਹਾ। ਉੱਥੇ ਪਹੁੰਚੇ ਹਾਂ ਤੇ ਜੋ ਮਹਿਮਾਨ ਆਏ ਹੋਏ ਨੇ, ਜੋ ਇੱਥੇ ਆਰਗੇਨਾਈਜ਼ਰਸ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਡੇ ਨਾਲ ਸਾਰੇ ਰਿਵਿਊ ਸਾਂਝੇ ਕਰਦੇ ਹਾਂ। ਅਜਾਇਬ ਚੱਠਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਜੀਤ ਜੀ।
ਤੇ ਸਰ, ਅੱਜ ਇੱਥੇ ਕਵੀ ਦਰਬਾਰ ਹੋ ਰਿਹਾ ਹੈ, ਤਾਂ ਇਸ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜਗਤ ਪੰਜਾਬੀ ਸਭਾ ਜਿਹੜੀ ਵਰਲਡ ਪੰਜਾਬੀ ਕਾਨਫਰੰਸ 27, 28, 29 ਨੂੰ ਹੋ ਰਹੀ ਆ, ਉਹਦੇ ਸੰਬੰਧ ਵਿੱਚ ਅੱਜ ਕਵੀ ਦਰਬਾਰ ਅਸੀਂ ਰੱਖਿਆ ਹੈਗਾ ਵਾ। ਇਹਦੇ ਵਿੱਚ ਪਾਕਿਸਤਾਨ ਤੋਂ ਵੀ ਤੇ ਭਾਰਤ ਤੋਂ ਵੀ, ਜਿਹੜੇ ਕੁਝ ਵਿਦਵਾਨ ਸਾਡੇ ਇੰਡੀਆ ਤੋਂ ਆਏ ਹੈਗੇ ਤੇ ਕੁਝ ਇੱਥੋਂ ਲੋਕਲ, ਇਹ ਸਾਰੇ ਅੱਜ ਕਵੀ ਦਰਬਾਰ ਇਹਦੇ ਵਿੱਚ ਹਿੱਸਾ ਲੈਣਗੇ। ਇਹਨੂੰ ਅਸੀਂ ਕਵੀ ਦਰਬਾਰ ਕਹਿੰਦੇ ਹੈਗੇ ਤੇ ਪਾਕਿਸਤਾਨੀ ਮੁਸ਼ਾਇਰਾ ਕਹਿ ਦਿੰਦੇ ਹੈਗੇ ਆ। ਅੱਜ ਵੱਖਰਾ ਹੀ ਆਨੰਦ ਦੇਖਣ ਨੂੰ ਮਿਲੂਗਾ। ਇੱਕ ਮੈਂ ਆਪਦੇ ਕੋਲੋਂ ਤੁਹਾਨੂੰ ਦੱਸ ਦਿੰਦਾ ਹੈਗਾ, ਜਦੋਂ ਪਾਕਿਸਤਾਨ ਵਾਲੇ ਮੁਸ਼ਾਇਰਾ ਕਰਦੇ ਆ ਨਾ ਜੀ, ਉਹ ਵਾਹ ਵਾਹ ਬਹੁਤ ਕਰਦੇ ਆ, ਵਾਹ ਵਾਹ ਵਾਹ, ਦਾਦ ਬਹੁਤ ਦਿੰਦੇ ਹੈਗੇ ਆ। ਤੇ ਮੈਂ ਆਪਣੇ ਇੰਡੀਅਨਾਂ ਨੂੰ ਆਖਿਆ ਵੀ ਤੁਸੀਂ ਵੀ ਦਾਦ ਦਿਆ ਕਰੋ ਯਾਰ। ਕਹਿੰਦੇ ਸੁਣਨ ਦਿੰਦੇ ਨਹੀਂ, ਇਹ ਪਹਿਲਾਂ ਵਾਹ ਵਾਹ ਕਰੀ ਜਾਂਦੇ ਰਹਿੰਦੇ ਹੈਗੇ ਆ। ਤੇ ਬਹੁਤ ਚੰਗਾ, ਜਦੋਂ ਵੀ ਤੁਸੀਂ ਮੁਸ਼ਾਇਰਾ ਕਰਦੇ ਆ ਨਾ, ਮੈਂ ਕਾਲਜ ਦੇ ਟਾਈਮ ਵਿੱਚ ਵੀ ਜਦੋਂ ਚਾਂਦ ਸਾਹਿਬ ਸਾਡੇ ਪ੍ਰਿੰਸੀਪਲ ਹੁੰਦੇ ਸੀਗੇ, ਐਸ ਐਸ ਮੀਸਾ ਸਾਹਿਬ ਸੀਗੇ, ਜਿਹੜਾ ਉਹਨਾਂ ਨੇ ਮੁਸ਼ਾਇਰਾ ਕਰਾਇਆ ਸੀ, ਅੱਜ ਵੀ ਮੈਨੂੰ ਯਾਦ ਆ। ਤੇ ਮੈਨੂੰ ਲੱਗਦਾ ਅੱਜ ਉਹੋ ਜਿਹਾ ਮੁਸ਼ਾਇਰਾ ਅੱਜ ਵੀ ਇੱਥੇ ਜਿਹੜਾ ਦੇਖਣ ਨੂੰ ਮਿਲੂਗਾ, ਜਿਹੜਾ ਸਾਰੀ ਉਮਰ ਤੱਕ ਸਾਡੀਆਂ ਯਾਦਾਂ ਵਿੱਚ ਰਹੂਗਾ।
ਤੇ ਸਰ, ਇਹ ਜਿਹੜਾ ਕਵੀ ਦਰਬਾਰ ਹੈ, ਕੀ ਇਹ ਕੰਪੀਟੀਸ਼ਨ ਹੈ, ਮਤਲਬ ਇਹਦੇ ਵਿੱਚ ਪ੍ਰਾਈਜ਼ ਵੀ ਕੱਢੇ ਜਾਣਗੇ?
ਨਹੀਂ, ਉਹਦੇ 'ਚ ਨਾ ਜੀ ਹੌਸਲਾ ਅਫਜ਼ਾਈ ਲਈ ਅਸੀਂ ਤਿੰਨ ਕਵੀ ਸਿਲੈਕਟ ਕਰ ਲਵਾਂਗੇ, ਉਹਨਾਂ ਨੂੰ ਦੇ ਦਾਂਗੇ। ਪਰ ਇਹਨਾਂ ਦਾ ਫੈਸਲਾ ਕਰਨਾ ਔਖਾ ਬਹੁਤ ਹੁੰਦਾ।
ਮੈਂ ਦੌੜਦਾ ਰਿਹਾ ਹੈਗਾ, ਗੋਲਾ ਸਿੱਟਦਾ ਰਿਹਾ, ਛਾਲ ਮਾਰਦਾ ਰਿਹਾ ਹੈਗਾ। ਉਹਨੂੰ ਪਤਾ ਹੁੰਦਾ ਲੈ ਤੂੰ ਛਾਲ ਵਾਧੂ ਮਾਰ ਕੇ ਦਿਖਾਲ ਦੇ। ਕਵੀ ਦੇ ਨਾਲ ਇਹਨਾਂ ਦੇ ਕੰਪੀਟੀਸ਼ਨ ਕਰਾਉਣੇ ਤੇ ਇਹਨਾਂ ਦੇ ਫੈਸਲੇ ਕਰਨੇ ਆਮ ਬੰਦੇ ਦੇ ਵੱਸ ਦਾ ਰੋਗ ਨਹੀਂ ਹੁੰਦਾ। ਕਿ ਜਿਹੜਾ ਵੀ ਬੰਦਾ ਕਵੀ ਆਉਂਦਾ, ਉਹਦੇ ਨਾਲ ਦੇ ਜਿਹੜੇ ਬੰਦੇ ਆ, ਉਹ ਕਹਿੰਦੇ ਸਭ ਤੋਂ ਵਧੀਆ ਤੂੰ ਹੀ ਸੀਗਾ। ਇਸ ਕਰਕੇ ਜੱਜਾਂ ਨੂੰ ਗਾਲਾਂ ਹੀ ਪੈਂਦੀਆਂ ਹੁੰਦੀਆਂ। ਇਸ ਕਰਕੇ ਕੰਪੀਟੀਸ਼ਨ ਤੇ ਨਹੀਂ, ਜਿਹੜੇ ਚੰਗੇ ਕਵੀ ਹੋਣਗੇ ਉਹਨਾਂ ਨੂੰ ਸਨਮਾਨ ਜ਼ਰੂਰ ਕਰਾਂਗੇ। ਸਾਡੇ ਲਈ ਉਹ ਸਾਰੇ ਹੀ ਕਵੀ ਸਨਮਾਨ ਦੇ ਬਰਾਬਰ ਹੈਗੇ ਆ, ਕੰਪੀਟੀਸ਼ਨ ਕੋਈ ਨਹੀਂ। ਜਿਹੜੇ ਚੰਗੇ, ਅਸੀਂ ਹਰੇਕ ਨੂੰ ਹੀ ਸਰਟੀਫਿਕੇਟ ਦਿਆਂਗੇ ਤੇ ਹਰੇਕ ਦਾ ਸਨਮਾਨ ਕਰਾਂਗੇ।
ਹੁਣ ਸਾਡੇ ਨਾਲ ਮੌਜੂਦ ਨੇ ਡਾਕਟਰ ਮਨਪ੍ਰੀਤ ਕੌਰ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਇੰਟਰੋਡਿਊਸ ਕਰ ਦਿਓ।
ਮੇਰਾ ਨਾਮ ਡਾਕਟਰ ਮਨਪ੍ਰੀਤ ਕੌਰ, ਮੈਂ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਸਹਾਇਕ ਪ੍ਰੋਫੈਸਰ ਪੰਜਾਬੀ ਭਾਸ਼ਾ ਦੀ ਉੱਥੇ ਸੇਵਾ ਨਿਭਾ ਰਹੀ ਹਾਂ ਜੀ। ਹਾਂਜੀ।
ਤੁਸੀਂ ਅੱਜ ਇੱਥੇ ਕਵੀ ਦਰਬਾਰ ਦੇ ਵਿੱਚ ਵੀ ਸ਼ਾਮਲ ਹੋਣ ਜਾ ਰਹੇ ਹੋ, ਜਿਹੜਾ ਇੱਥੇ ਇਵੈਂਟ ਹੋ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਗਤ ਪੰਜਾਬੀ ਸਭਾ Canada ਵੱਲੋਂ ਲਗਾਤਾਰ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ ਆ ਪੰਜਾਬੀ ਭਾਸ਼ਾ ਨੂੰ, ਪੰਜਾਬੀ ਕਵੀਆਂ ਨੂੰ, ਪੰਜਾਬੀ ਸਾਹਿਤਕਾਰਾਂ ਨੂੰ ਪ੍ਰਫੁੱਲਤ ਕਰਨ ਲਈ। ਉਸ ਦੇ ਸੰਬੰਧ ਦੇ ਵਿੱਚ ਅੱਜ ਜਗਤ ਪੰਜਾਬੀ ਸਭਾ Canada ਵੱਲੋਂ ਹੀ ਪੰਜਾਬੀ ਸ਼ਾਇਰਾਂ ਨੂੰ, ਕਵੀਆਂ ਨੂੰ ਕਵੀ ਦਰਬਾਰ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪਾਕਿਸਤਾਨ ਤੋਂ ਆਏ ਕਵੀ, ਭਾਰਤ ਤੋਂ ਆਏ ਕਵੀ ਅਤੇ Canada ਵਿੱਚ ਰਹਿੰਦੇ ਕਵੀ ਜਿਹੜੇ ਆ ਭਾਗ ਲੈਣਗੇ। ਹਾਂਜੀ।
ਤੇ ਮੈਮ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜਗਤ ਪੰਜਾਬੀ ਸਭਾ ਨਾਲ ਜੁੜਿਆਂ ਨੂੰ?
ਮੈਂ ਪਿਛਲੇ 5 ਸਾਲਾਂ ਤੋਂ ਜਗਤ ਪੰਜਾਬੀ ਸਭਾ ਨਾਲ ਜੁੜੀ ਹਾਂ ਅਤੇ ਮੈਂ ਆਪਣੇ ਆਪ ਦੇ ਵਿੱਚ ਬਹੁਤ ਮਾਣ ਮਹਿਸੂਸ ਕਰਦੀ ਹਾਂ ਇਸ ਸਭਾ ਨਾਲ ਜੁੜ ਕੇ, ਕਿਉਂਕਿ ਬਹੁਤ ਸਾਰੇ ਨਵੇਂ ਨਵੇਂ ਬੰਦਿਆਂ ਨਾਲ ਮਿਲਣ ਦਾ ਮੌਕਾ ਮਿਲਦਾ ਹਰ ਸਾਲ। ਜਦੋਂ ਹਰ ਸਾਲ ਸਾਡੇ ਕੋਲ ਪੰਜਾਬ ਇੰਡੀਆ ਵੀ ਆਉਂਦੇ ਆ, ਉੱਥੇ ਵੀ, ਅਤੇ ਅੱਜ ਮੈਂ ਤੀਸਰੀ ਵਾਰ ਦੁਬਾਰਾ ਆਈ ਹਾਂ Canada. ਪਹਿਲਾਂ ਵੀ ਜਦੋਂ ਮੈਂ ਦੋ ਵਾਰ ਆਈ ਸੀ ਅਤੇ ਉਸ ਤੋਂ ਬਾਅਦ ਅੱਜ ਵੀ ਨਵੇਂ ਨਵੇਂ ਬੰਦਿਆਂ ਨਾਲ ਸਾਡੇ ਸੰਪਰਕ ਕਾਇਮ ਹੁੰਦੇ ਹੈ ਅਤੇ ਇਸ ਸਭਾ ਨਾਲ ਜੁੜ ਕੇ ਮੈਂ ਆਪਣੇ ਆਪ ਦੇ ਵਿੱਚ ਬਹੁਤ ਮਾਣ ਮਹਿਸੂਸ ਕਰਦੀ ਹਾਂ। ਅਜਾਇਬ ਸਿੰਘ ਚੱਠਾ ਜੀ, ਸਰਦੂਲ ਸਿੰਘ ਥਿਆਰਾ ਜੀ, ਸੰਤੋਖ ਸਿੰਘ ਸੰਧੂ ਜੀ, ਤਿੰਨੋਂ ਹੀ ਬਹੁਤ ਮਹਾਨ ਸ਼ਖਸੀਅਤਾਂ ਹਨ। ਤਿੰਨਾਂ ਨਾਲ ਹੀ ਮੇਰਾ ਬਹੁਤ ਪ੍ਰੇਮ ਪਿਆਰ ਹੈ, ਘਰ ਵਾਂਗੂ ਹੈ, ਆਪਣੇ ਬੱਚਿਆਂ ਵਾਂਗ ਪਿਆਰ ਦਿੰਦੇ ਹੈ ਅਤੇ ਇਹ ਸਭਾ ਲਗਾਤਾਰ ਕਾਰਜਸ਼ੀਲ ਹੈ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਲਈ।
ਤੇ ਮੈਮ, ਹੁਣ ਵਰਲਡ ਪੰਜਾਬੀ ਕਾਨਫਰੰਸ ਵੀ ਹੋਣ ਜਾ ਰਹੀ ਹੈ ਕੁਛ ਹੀ ਦਿਨਾਂ ਦੇ ਵਿੱਚ, ਤੁਸੀਂ ਉਹਦੇ ਵਿੱਚ ਵੀ ਪਹੁੰਚੋਗੇ?
ਹਾਂਜੀ, ਮੈਂ 27, 28, 29 ਨੂੰ ਜਿਹੜੀ ਵਰਲਡ ਪੰਜਾਬੀ ਕਾਨਫਰੰਸ ਹੋ ਰਹੀ ਹੈ, ਉਹਦੇ ਵਿੱਚ ਐਜ਼ ਏ ਕੀ ਨੋਟ ਸਪੀਕਰ ਇਹਨਾਂ ਨੇ ਮੈਨੂੰ ਸੱਦਾ ਦਿੱਤਾ, ਤਾਂ ਮੈਂ ਭਾਰਤ ਤੋਂ ਸਪੈਸ਼ਲ ਆਪਣੇ ਪਰਿਵਾਰ ਨਾਲ ਇਹ ਕਾਨਫਰੰਸ ਅਟੈਂਡ ਕਰਨ ਆਈ ਹਾਂ ਅਤੇ ਮੈਂ ਉੱਥੇ ਵੀ ਜ਼ਰੂਰ ਪਹੁੰਚਾਂਗੀ ਜੀ।
ਡਾਕਟਰ ਨਿਰਮਲ ਜਸਵਾਲ ਵੀ ਸਾਡੇ ਨਾਲ ਹੁਣ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਕਵੀ ਦਰਬਾਰ ਬਾਰੇ ਕੀ ਕਹਿਣਾ ਚਾਹੋਗੇ?
ਰਾਜੇ, ਕਵੀ ਦਰਬਾਰ ਤਾਂ ਮੈਂ ਵੈਸੇ ਕਵਿਤਰੀ ਨਹੀਂ ਹਾਂ, ਮੈਂ ਰਾਈਟਰ ਹਾਂ, ਸ਼ੋਰਟ ਸਟੋਰੀ ਰਾਈਟਰ ਅਤੇ ਨੋਵਲਿਸਟ ਵਗੈਰਾ। ਪਰ ਕਵਿਤਾ ਕਿਉਂਕਿ ਸਾਰਿਆਂ ਸਾਹਮਣੇ ਸਟੇਜ 'ਤੇ ਆਉਣਾ ਪੈ ਜਾਂਦਾ, ਅਤੇ ਮੈਨੂੰ ਵੀ ਕਵਿਤਾ ਦਾ ਚੱਸ ਲੱਗਿਆ ਅਤੇ ਮੈਂ ਵੀ ਕਵਿਤਾ ਲਿਖਣੀ ਸ਼ੁਰੂ ਕੀਤੀ ਹੈ। ਅਤੇ ਇੱਕ ਅੱਜ ਜਿਹੜਾ ਕਵੀ ਦਰਬਾਰ ਹੋ ਰਿਹਾ ਅਤੇ ਮੈਂ ਦੇਖਦੀ, ਮੈਂ ਵੀ ਬੋਲਾਂਗੀ ਵੈਸੇ ਕਵਿਤਾ ਅਤੇ ਇੰਜੋਏ ਕਰਾਂਗੀ ਇਹਨੂੰ।
ਹੁਣ ਗੱਲ ਕਰਨ ਜਾ ਰਹੇ ਹਾਂ ਸੰਤੋਖ ਸਿੰਘ ਸੰਧੂ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਦੇ ਇਵੈਂਟ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਸਾਡੀ ਕਾਨਫਰੰਸ ਦਾ ਇੱਕ ਇਵੈਂਟ ਹੀ ਹੈਗਾ ਆ ਇੱਕ ਹਫ਼ਤਾ ਪਹਿਲਾਂ ਕਾਨਫਰੰਸ ਤੋਂ, ਜਿਵੇਂ ਕਿ ਅਸੀਂ ਹਮੇਸ਼ਾ ਹੀ ਕਰਦੇ ਹਾਂ। ਤੇ ਇਹ ਸਾਡੀ ਕਾਨਫਰੰਸ ਦੀ ਤਿਆਰੀ ਆ, ਪਰ ਇੱਥੇ ਅੱਜ ਕਵੀ ਦਰਬਾਰ ਜਿਹੜਾ ਹੈ, ਇਹ ਪੰਜਾਬ ਫੋਰਮ Canada ਤੇ ਓਨਟਾਰੀਓ ਫਰੈਂਡਸ ਕਲੱਬ ਵੱਲੋਂ ਇਹ ਕੀਤਾ ਜਾ ਰਿਹਾ ਆ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ, ਇਹ ਕਵੀ ਦਰਬਾਰ ਦੇ ਨਾਲ ਰਹੇਗਾ ਤੇ ਕੱਲ੍ਹ ਦਾ ਜਿਹੜਾ ਹੈਗਾ ਆ ਫੰਕਸ਼ਨ ਐਤਵਾਰ ਦਾ, ਉਹ ਸੁਨੱਖੀ ਮੁਟਿਆਰ ਇੱਕ ਕੰਪੀਟੀਸ਼ਨ ਹੋਏਗਾ ਤੇ ਉਹਦੇ ਵਿੱਚ ਜਿਹੜਾ ਉਹ ਕਾਫੀ ਇਨਵਾਈਟ ਕੀਤਾ ਹੋਇਆ ਆ ਤੇ ਉਹ ਕੱਲ੍ਹ ਦਾ ਹੋਏਗਾ।
ਤੇ ਸਰ, ਅਗਲੇ ਹਫਤੇ ਵਰਲਡ ਪੰਜਾਬੀ ਕਾਨਫਰੰਸ ਹੋ ਰਹੀ ਹੈ, ਉਹਦੇ ਬਾਰੇ ਦਰਸ਼ਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਜੀ ਬਿਲਕੁਲ, ਅਸੀਂ ਅਪੀਲ ਕਰਾਂਗੇ ਕਿ 27, 28, 29 ਜੂਨ ਨੂੰ ਵਰਲਡ ਪੰਜਾਬੀ ਕਾਨਫਰੰਸ 11ਵੀਂ ਜਿਹੜੀ ਹੈਗੀ ਆ, ਉਹ ਪੂਰੇ ਸ਼ਾਨੋ ਸ਼ੌਕਤ ਨਾਲ ਹੋ ਰਹੀ ਆ 340 ਵੁਡਨ ਸਟਰੀਟ ਈਸਟ ਤੇ ਸੈਂਚਰੀ ਗਾਰਡਨ ਸੈਂਟਰ ਦੇ ਵਿੱਚ। ਤੇ ਉਹਦੇ ਵਿੱਚ ਅਪੀਲ ਕਰਾਂਗੇ ਕਿ ਹੁੰਮ ਹੁਮਾ ਕੇ ਸਾਡੇ ਜਿਹੜੇ ਲੋਕਲ ਲੋਕ ਹੈਗੇ ਆ, ਉਹ ਪਹੁੰਚਣ ਤੇ ਬਾਹਰੋਂ ਜਿਹੜੇ ਸਾਡੇ ਅਦੀਬ ਆਏ ਹੈਗੇ ਆ, ਉਹਨਾਂ ਦੇ ਵਿਚਾਰ ਸੁਣਨ।
ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ, ਔਰ ਬਹੁਤ ਵਧੀਆ ਅੱਜ ਦਾ ਦਿਨ ਹੈਗਾ। ਅਸੀਂ ਵਰਲਡ ਪੰਜਾਬੀ ਕਾਨਫਰੰਸ ਦੀਆਂ ਭਰਪੂਰ ਤਰੀਕੇ ਨਾਲ ਤਿਆਰੀਆਂ ਇੱਕ ਵੀਕ ਪਹਿਲੇ ਸ਼ੁਰੂ ਕਰ ਦਿੱਤੀਆਂ ਨੇ। ਬਹੁਤ ਵਧੀਆ ਕਾਰਜਕ੍ਰਮ ਅੱਜ ਕਵੀ ਦਰਬਾਰ ਦੀ ਸੂਰਤ ਵਿੱਚ ਹੋ ਰਿਹਾ ਹੈ ਤੇ ਕੱਲ੍ਹ ਇੱਥੇ ਕੈਨੇਡੀਅਨ ਪੰਜਾਬੀ ਵੂਮਨ ਦੀ ਅਵਾਰਡ ਸੈਰੇਮਨੀ ਹੋਵੇਗੀ ਔਰ ਫਿਰ 27, 28, 29 ਨੂੰ ਬਹੁਤ ਵੱਡੀ ਵਰਲਡ ਪੰਜਾਬੀ ਕਾਨਫਰੰਸ, ਜਿਹੜੀ 11ਵੀਂ ਵਰਲਡ ਪੰਜਾਬੀ ਕਾਨਫਰੰਸ ਹੈ, ਉਹ ਹੋਣ ਜਾ ਰਹੀ ਹੈਗੀ ਹੈ ਇੱਕ ਵੀਕ ਬਾਅਦ। ਪਰ ਅੱਜ ਅਸੀਂ ਤਿਆਰੀ ਭਰਪੂਰ ਤਰੀਕੇ ਨਾਲ ਇੰਜ ਸ਼ੁਰੂ ਕੀਤੀ ਜਿਵੇਂ ਵਿਆਹ ਤੋਂ ਪਹਿਲੇ ਵਿਆਹ ਦੀ ਤਿਆਰੀਆਂ ਹੁੰਦੀਆਂ ਨੇ, ਅਸੀਂ ਉਸੇ ਢੰਗ ਨਾਲ ਆਪਣੇ ਕੰਮ ਨੂੰ ਸ਼ੁਰੂ ਕਰ ਦਿੱਤਾ ਹੈਗਾ। ਔਰ ਮੈਂ ਇਹੋ ਹੀ ਕਹਾਂਗਾ ਕਿ ਨੈਕਸਟ ਵੀਕ ਵੀ ਤਿਆਰੀਆਂ ਪੂਰੀਆਂ ਰੱਖੋ। ਖਾਸ ਤੌਰ ਦੇ ਉੱਤੇ ਜਿਹੜਾ ਸੈਂਚੁਰੀ ਗਾਰਡਨ ਰੀਕ੍ਰੀਏਸ਼ਨ ਸੈਂਟਰ ਹੈ, ਉਹਦੇ ਤੇ 27 ਨੂੰ ਸ਼ਾਮ ਨੂੰ 4 ਵਜੇ ਇਨੌਗਰੇਸ਼ਨ ਹੋਵੇਗੀ। 28, 29 ਨੂੰ ਸਵੇਰ 11 ਤੋਂ ਰਾਤ 9 ਵਜੇ ਤੱਕ ਲੰਚ, ਚਾਹ ਪਾਣੀ, ਡਿਨਰ ਸਭ ਕੁਝ ਫ੍ਰੀ ਹੈ ਔਰ ਰੌਣਕਾਂ ਲੱਗ ਗਈਆਂ ਨੇ ਕੈਨੇਡੀਅਨ ਪੰਜਾਬ ਦੇ ਵਿੱਚ ਪੰਜਾਬੀ ਐਕਟੀਵਿਟੀਜ਼ ਦੀਆਂ।
ਮੈਂ ਸਮਝਦੀ ਹਾਂ ਅੱਜ ਦਾ ਦਿਨ ਦਰਅਸਲ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਆਪਣੇ ਤਮਾਮ ਕਵੀ ਹਜ਼ਰਾਤ ਔਰ ਖਵਾਤੀਨ ਨੂੰ। ਯਾਨੀ ਸਾਡੇ ਕਲਚਰ ਦੇ ਵਿੱਚ ਆਰਟ ਬਹੁਤ ਨੁਮਾਇਆਂ ਹੈ। ਪੰਜਾਬ ਦੀ ਹੈਰੀਟੇਜ ਵਿੱਚ ਆਰਟ ਔਰ ਆਰਟਿਸਟ ਬਹੁਤ ਅਹਿਮ ਰਿਹਾ ਹੈ ਤਮਾਮ ਤਰ ਆਪਣੇ ਸਮਾਜੀ ਸ਼ਊਰ ਦੇ ਨਾਲ। ਮੈਂ ਸਮਝਦੀ ਹਾਂ ਕਿ ਅੱਜ ਦੀ ਇਹ ਸ਼ਾਮ ਅਸੀਂ ਦਰਅਸਲ ਆਪਣੇ ਉਹ ਕਵੀ ਹਜ਼ਰਾਤ ਜਿਹੜੇ ਕਿ ਯੋਗਦਾਨ ਪਾ ਰਹੇ ਨੇ ਸੁਸਾਇਟੀ ਦੇ ਵਿੱਚ ਔਰ ਜਿਹੜੇ ਕਿ ਆਪਣੇ ਆਰਟ ਦੇ ਥਰੂ ਬਹੁਤ ਸਾਰਾ ਕੰਮ ਕਰ ਰਹੇ ਨੇ, ਉਹਨਾਂ ਦੀ ਐਪਰੀਸੀਏਸ਼ਨ ਕਰਨਾ ਚਾਹ ਰਹੇ ਹਾਂ। ਮੈਂ ਸਮਝਦੀ ਹਾਂ ਕਿ ਸਾਡਾ ਸੋਚ ਦਾ ਧਾਰਾ ਬਹੁਤ ਅਹਿਮ ਹੈ ਔਰ ਸਾਡੇ ਕਵੀ ਹਜ਼ਰਾਤ ਇੰਟੈਲੈਕਚੁਅਲੀ ਉਹ ਗੱਲਾਂ ਕਨਸੀਵ ਕਰਕੇ ਬਹੁਤ ਖੂਬਸੂਰਤ ਤਰੀਕੇ ਨਾਲ ਪਹੁੰਚਾਉਂਦੇ ਨੇ ਜਿਨ੍ਹਾਂ ਦੀ ਕਿ ਸਾਡੀ ਸੁਸਾਇਟੀ ਦੇ ਵਿੱਚ ਜ਼ਰੂਰਤ ਹੁੰਦੀ ਹੈ। ਮੈਂ ਸਮਝਦੀ ਹਾਂ ਕਿ ਕਵੀ ਦਰਬਾਰ ਕਰਨਾ ਔਰ ਲੋਕਾਂ ਦਾ ਅੱਛੀ ਸੋਹਬਤ ਵਿੱਚ ਬੈਠ ਕੇ ਸਿੱਖਣਾ ਬਹੁਤ ਅਹਿਮ ਹੈ। ਇਹ ਇੱਕ ਛੋਟਾ ਜਿਹਾ ਯੋਗਦਾਨ ਹੈ, ਛੋਟੀ ਜਿਹੀ ਕੋਸ਼ਿਸ਼ ਹੈ ਤੇ I hope ਕਿ ਤੁਹਾਨੂੰ ਪਸੰਦ ਆਏਗੀ। ਸਾਡੇ ਨਾਲ ਜੁੜੇ ਰਹੋ। ਕੱਲ੍ਹ ਜਿਵੇਂ ਕਿ 22 ਨੂੰ, 22 ਜੂਨ ਨੂੰ ਸਾਡਾ ਵਿਮਨ ਐਪਰੀਸੀਏਸ਼ਨ ਡੇ ਵੇ, ਜਿਹਦੇ 'ਚ ਅਸੀਂ ਵਿਮਨ ਨੂੰ ਐਪਰੀਸ਼ੀਏਟ ਕਰਾਂਗੇ ਮੁਖ਼ਤਲਿਫ ਤਰੀਕੇ ਨਾਲ। ਸੁਨੱਖੀ ਪੰਜਾਬਣ ਕੰਟੈਸਟ ਹੋਏਗਾ, ਉਹਦੇ ਵਿੱਚ writers, artist, painters, poets, film maker, ਉਹਨਾਂ ਸਾਰਿਆਂ ਨੂੰ ਅਵਾਰਡਸ ਦਿੱਤੇ ਜਾਣਗੇ, ਬੁਲਾਇਆ ਜਾਏਗਾ। ਉਸ ਤੋਂ ਬਾਅਦ 27, 28, 29 ਨੂੰ ਸੈਂਚੁਰੀ ਗਾਰਡਨ ਵਿੱਚ ਇਸੇ ਤਰ੍ਹਾਂ ਦੇ ਇੰਟੈਲੈਕਚੁਅਲਸ ਬੈਠ ਕੇ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਡਿਸਕੋਰਸ ਕਰਨਗੇ ਕਿ ਇਹਨਾਂ ਮਸਾਇਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਅੱਗੇ ਵਧਿਆ ਜਾ ਸਕਦਾ ਹੈ।
ਤਾਰਿਕ ਹਮੀਦ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਅੱਜ ਜੋ ਕਵੀ ਦਰਬਾਰ ਹੋ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲੀ ਗੱਲ ਤਾਂ ਹੈ ਕਿ ਮਾਂ ਬੋਲੀ ਪੰਜਾਬੀ ਸਾਡੀ ਸਾਰਿਆਂ ਦੀ, ਤੇ ਮਾਂ ਬੋਲੀ ਦਾ ਮਤਲਬ ਕੀ ਹੈ? ਮੁੱਢ ਨਾਲ ਜੁੜਨਾ। ਤੇ ਜੇ ਬੰਦਾ ਮੁੱਢ ਨਾਲ ਕੋਈ ਸ਼ੈ ਜੁੜੀ ਹੋਵੇ ਤੇ ਉਹ ਖਲੋਤੀ ਰਹਿੰਦੀ, ਕਾਇਮ ਰਹਿੰਦੀ। ਜੇ ਮੁੱਢ ਨਾਲ ਨਾ ਜੁੜੀ ਹੋਵੇ ਤੇ ਉਹ ਸ਼ੈ ਡਿੱਗ ਜਾਂਦੀ। ਤੇ ਇਸ ਤਰ੍ਹਾਂ ਹੀ ਅਸੀਂ ਆਪਣੀ ਮਾਂ ਬੋਲੀ ਨਾਲ ਪਿਆਰ ਕਰਨੇ ਆਂ, ਇਹਦੇ ਨਾਲ ਜੁੜਨੇ ਆਂ, ਇਹਦੇ ਨਾਲ ਖਲੋਨੇ ਆਂ। ਸਾਡਾ ਪੰਜਾਬੀ ਸੱਭਿਆਚਾਰ ਜਿਹੜਾ ਹੈ, ਇਹਦੇ ਨਾਲ ਜੁੜਿਆ ਹੋਇਆ ਹੈ। ਤੇ ਇਹ ਕਵੀ ਦਰਬਾਰ ਤੇ ਪੂਰੀ ਕਾਨਫਰੰਸ ਤੇ ਬਾਕੀ ਚੀਜ਼ਾਂ ਜਿਹੜੀਆਂ ਨੇ, ਇਹਦੀ ਤਰੱਕੀ ਵਾਸਤੇ ਬਹੁਤ ਜ਼ਰੂਰੀ ਨੇ। ਤੇ ਪੰਜਾਬੀ ਫੋਰਮ Canada ਤੇ OFC, ਇਹ ਬਹੁਤ ਸਾਰੀ ਮੇਰੇ ਵੱਲੋਂ ਉਹਨਾਂ ਨੂੰ ਵਧਾਈਆਂ, ਮੁਬਾਰਕਬਾਦ ਕਿ ਉਹ ਇਹ ਕੰਮ ਕਰਦੇ ਰਹਿੰਦੇ ਨੇ ਤੇ ਪੰਜਾਬੀ ਦਾ ਨਾਂ ਉੱਚਾ ਹੁੰਦਾ ਰਹਿੰਦਾ ਹੈ ਤੇ ਅਸੀਂ ਉਹਦੇ ਨਾਲ ਜੁੜੇ ਰਹਿੰਦੇ ਹਾਂ ਤੇ ਤੁਸੀਂ ਸਾਰੇ ਉਹਦੇ ਨਾਲ ਜੁੜੇ ਰਹਿੰਦੇ ਹੋ।
ਪਿਆਰਾ ਸਿੰਘ ਕੁੱਦੋਵਾਲ ਜੀ ਵੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਕਵੀ ਦਰਬਾਰ ਹੋ ਰਿਹਾ ਆ, ਇਹ ਕਿਉਂ ਕਰਾਇਆ ਜਾ ਰਿਹਾ, ਕੀ ਰੀਜ਼ਨ ਹੈ ਇਹਦੇ ਪਿੱਛੇ?
ਇਹ ਬਹੁਤ ਅੱਛਾ ਸਵਾਲ ਹੈ ਕਿ ਅੱਜ ਦਾ ਕਵੀ ਦਰਬਾਰ ਜਿਹੜਾ ਹੈ ਪੰਜਾਬੀ ਨੂੰ ਪ੍ਰਫੁੱਲਤ ਕਰਨ ਵਾਸਤੇ ਕਰਾਇਆ ਜਾ ਰਿਹਾ। ਇਸ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬੀ ਮਾਂ ਬੋਲੀ ਦੇ ਦੋਨੇ ਹਿੱਸੇ, ਯਾਨੀ ਕਿ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ, ਉਸ ਦੇ ਸ਼ਾਇਰ ਇਸ ਵਿੱਚ ਸ਼ਾਮਲ ਹੋ ਰਹੇ ਨੇ। ਤਾਂ ਸਾਡੇ ਕੋਲ ਬਹੁਤ ਸਾਰੇ ਸ਼ਾਇਰ ਆ ਲਹਿੰਦੇ ਪੰਜਾਬ ਦੇ ਵੀ ਇੱਥੇ ਸ਼ਾਮਲ ਨੇ, ਚੜ੍ਹਦੇ ਪੰਜਾਬ ਤੋਂ ਵੀ ਆ ਰਹੇ ਨੇ। ਔਰ ਇਹਨਾਂ ਨੂੰ ਕਰਵਾਉਣ ਦਾ ਮਤਲਬ ਇਹ ਹੈਗਾ ਕਿ ਅਸੀਂ ਪੰਜਾਬੀ ਨੂੰ ਆਪਣੇ ਸਮਾਜ ਵਿੱਚ, ਇਸ ਡਾਇਸਪੋਰਾ ਵਿੱਚ ਪ੍ਰਮੋਟ ਕਰਨਾ ਚਾਹੁੰਦੇ ਹਾਂ, ਤਾਂ ਕਿ ਅਸੀਂ ਨੈਕਸਟ ਜਨਰੇਸ਼ਨ ਤੱਕ ਉਹਦੀ ਜਿਹੜੀ ਉਹ ਪਹੁੰਚ ਕਰ ਸਕੀਏ। ਸੋ ਹੌਲੀ ਹੌਲੀ ਲੋਕ ਇਹਦੇ ਨਾਲ ਜੁੜ ਰਹੇ ਨੇ ਔਰ ਮੈਨੂੰ ਉਮੀਦ ਹੈ ਕਿ ਇਹ ਇੱਕ ਬਹੁਤ ਹੀ ਸਫਲ ਜਿਹੜਾ ਪ੍ਰੋਗਰਾਮ ਰਹੇਗਾ।
ਬਾਬਰ ਖਾਨ ਸਾਈ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਵੀ ਉਹਨਾਂ ਦੇ ਰਿਵਿਊਜ਼ ਲੈਣੇ ਆ ਕਿ ਕਵੀ ਦਰਬਾਰ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ ਜੀ। ਇਹ ਜਿਹੜੀ ਸਾਡੇ ਹੁਣ ਕਵੀ ਦਰਬਾਰ ਹੋ ਰਿਹਾ ਪੰਜਾਬੀ ਦਾ, ਇਹ ਤੇ ਬਹੁਤ ਹੀ ਅੱਛਾ ਮੌਕਾ ਫਰਾਹਮ ਕੀਤਾ ਹੈ ਤੁਸਾਂ ਕਰਵਾਉਣ ਵਾਲਿਆਂ ਸਾਰੇ OFC ਨੇ ਔਰ ਪੰਜਾਬ ਜਗਤ ਵਾਲਿਆਂ ਔਰ ਸਾਰਿਆਂ, ਵਰਲਡ ਪੰਜਾਬੀ ਕਾਨਫਰੰਸ ਔਰ ਜੋ ਵੀ ਕਰਵਾ ਰਹੇ ਨੇ। ਇਹਦੇ ਨਾਲ ਇਹ ਵੀ ਕਿ ਇੱਕ ਤੇ ਪੰਜਾਬੀ ਜਿਹੜਾ ਪੰਜਾਬ ਦਾ ਜਿਹੜਾ ਅਦਬ ਹੈ ਔਰ ਪੰਜਾਬੀ ਸ਼ਾਇਰਾਂ ਦਾ ਜਿਹੜਾ ਅਦਬ ਹੈ ਔਰ ਸਾਰਾ ਔਰ ਦੋਵਾਂ ਪਾਸੇ ਪੰਜਾਬ ਜਿਹੜਾ ਹਿੱਸਾ ਪਾਕਿਸਤਾਨ ਵਿੱਚ ਆ ਗਿਆ, ਜਿਹੜਾ ਇੰਡੀਆ ਵਿੱਚ ਆ ਗਿਆ, ਉਹ ਸਾਰੇ ਰਲ ਮਿਲ ਇੱਥੇ ਬਹਿੰਦੇ ਆ ਔਰ ਬਹੁਤ ਹੀ ਅੱਛਾ ਮੌਕਾ ਦਿੰਦੇ ਨੇ। ਇੱਕ ਤੇ ਸਾਡੀ ਬਾਹਮੀ ਦੋਸਤੀ ਹੁੰਦੀ ਹੈ, ਇੱਕ Canada ਵਿੱਚ ਆ ਕੇ ਅਸੀਂ ਇਕੱਠੇ ਹੁੰਦੇ ਹਾਂ, ਔਰ ਦੂਸਰੀ ਗੱਲ ਇਹ ਕਿ ਅਦਬ ਨੂੰ ਜਦੋਂ ਹਰ ਬੰਦਾ ਆਪਣਾ ਸ਼ੇਰ ਪੜ੍ਹਦਾ ਹੈ ਜਾਂ ਜਿਹੜਾ ਸ਼ਾਇਰ ਨਹੀਂ ਵੀ ਹੈ, ਉਹ ਸੁਣਦਾ ਹੈ, ਤੇ ਉਹ ਤਾਂ ਇੰਝ ਹੀ ਹੈ ਨਾ ਜਿਵੇਂ ਤੁਸੀਂ ਕੋਈ ਤੁਹਾਨੂੰ ਪਿਆਸ ਲੱਗੀ ਹੋਵੇ ਤੇ ਕੋਈ ਮਿੱਠਾ ਦੁੱਧ ਪੀਓ ਤੇ ਤੁਹਾਡੀ ਤਾਸੀਰ ਅੰਦਰ ਜਾਵੇ, ਉਹ ਤੇ ਬਿਲਕੁਲ ਇਸ ਤਰ੍ਹਾਂ ਵੇ। ਤੇ ਬਹੁਤ ਅੱਛਾ ਮੌਕਾ ਫਰਾਹਮ ਕਰਦੇ ਨੇ ਸਭ ਨੂੰ ਇਕੱਠਾ ਹੋਣ ਦਾ, ਤੇ ਅਸੀਂ ਤੇ ਸ਼ੁਕਰਗੁਜ਼ਾਰ ਹਾਂ। ਰੱਬ ਇਹਨਾਂ ਤੇ ਮਿਹਰ ਕਰੇ ਔਰ ਸਾਰਾ ਔਰ ਇਹਨਾਂ ਨੂੰ ਤੌਫੀਕ ਦੇਵੇ, ਇਸ ਤਰ੍ਹਾਂ ਦੇ ਕਰਦੇ ਰਹਿਣ, ਜਿੰਨਾ ਵੀ ਕਰਨ ਥੋੜ੍ਹਾ ਹੈ।
ਡਾਕਟਰ ਤਰਸੇਮ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਬਹੁਤ ਹੀ ਚੰਗਾ ਲੱਗਾ ਮੈਨੂੰ ਅੱਜ ਇਸ ਕਵੀ ਦਰਬਾਰ ਦੇ ਵਿੱਚ ਆ ਕੇ, ਜਿਹੜਾ ਅਜੈਬ ਸਿੰਘ ਚੱਠਾ ਜੀ ਵੱਲੋਂ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਕਰਵਾਇਆ ਜਾ ਰਿਹਾ। ਬੇਸ਼ੱਕ ਮੈਂ ਲੇਟ ਆਇਆ, ਪਰ ਜਿੰਨੀਆਂ ਵੀ ਰਚਨਾਵਾਂ ਮੈਂ ਸੁਣੀਆਂ ਨੇ, ਬਾ ਕਮਾਲ ਨੇ ਸਾਰੇ। ਔਰ ਇਹ ਉਪਰਾਲੇ ਜਿਹੜੇ ਕੈਨੇਡਾ ਦੀ ਧਰਤੀ ਤੇ ਸਰਦਾਰ ਅਜੈਬ ਸਿੰਘ ਚੱਠਾ ਜੀ ਵੱਲੋਂ ਪੰਜਾਬੀ ਨੂੰ ਪ੍ਰਫੁੱਲਤ ਕਰਨ ਲਈ, ਨੈਤਿਕਤਾ ਨੂੰ ਪ੍ਰਫੁੱਲਤ ਕਰਨ ਲਈ ਜਾਂ ਪੰਜਾਬੀ ਭਾਈਚਾਰੇ ਦੇ ਵਿੱਚ ਆਪਣੇ ਲੋਕਾਂ ਪੀੜ੍ਹੀ ਦਰ ਪੀੜ੍ਹੀ ਅੱਗੇ ਪੰਜਾਬੀ ਬੋਲੀ ਨੂੰ ਪਹੁੰਚਾਉਣ ਲਈ ਯਤਨ ਕੀਤੇ ਜਾ ਰਹੇ ਨੇ, ਬਹੁਤ ਹੀ ਸ਼ਲਾਘਾਯੋਗ ਨੇ। ਔਰ ਮੈਂ ਹਮੇਸ਼ਾ ਹੀ ਇਹਨਾਂ ਯਤਨਾਂ ਦੀ ਪ੍ਰੋੜਤਾ ਕਰਦਾ ਤੇ ਔਰ ਦੁਆ ਵੀ ਕਰਦਾ ਕਿ ਵੀ ਪਰਮਾਤਮਾ ਅੱਗੇ ਕਿ ਵੀ ਇਹ ਯਤਨ ਇਸੇ ਤਰ੍ਹਾਂ ਜਾਰੀ ਰਹਿਣ ਤੇ ਇਹ ਆਪਣੇ ਜਿਹੜੇ ਯੋਗਦਾਨ ਆ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਲਈ ਆਪਣਾ ਪਾਉਂਦੇ ਰਹਿਣ। ਵੀ ਬੜੇ ਲੰਮੇ ਸਮੇਂ ਤੋਂ ਇਹ ਜਿਹੜੇ ਯਤਨ ਕਰ ਰਹੇ ਨੇ। ਅੱਜ ਹੁਣ ਜਿਹੜੀ ਇਹ 27, 28, 29 ਤਰੀਕ ਨੂੰ ਪੰਜਾਬੀ ਕਾਨਫਰੰਸ ਜਿਹੜੀ ਹੋਣ ਜਾ ਰਹੀ ਆ, ਉਹ 11ਵੀਂ ਪੰਜਾਬੀ ਕਾਨਫਰੰਸ ਆ ਔਰ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਇੰਡੀਆ ਤੋਂ ਵੀ, ਹੋਰ ਦੇਸ਼ਾਂ ਵਿਦੇਸ਼ਾਂ ਦੇਸ਼ ਤੋਂ ਵੀ ਜਿਹੜੇ ਲੋਕ ਬੁੱਧੀਜੀਵੀ ਜਿਹੜੇ ਪੰਜਾਬੀ ਨੂੰ ਪਿਆਰ ਕਰਦੇ ਨੇ, ਆਪਣੇ PAPER ਜਿਹੜੇ ਆ ਉਹ ਪੜ੍ਹਨਗੇ। ਮੈਨੂੰ ਵੀ ਮੌਕਾ ਮਿਲਿਆ ਇਸ ਕਾਨਫਰੰਸ ਵਿੱਚ ਸ਼ਾਮਲ ਹੋਣ ਦਾ ਤੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਵੀ ਕਿ ਇਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਤੇ ਮੈਂ ਦੁਆ ਕਰਦਾ ਵੀ ਪਰਮਾਤਮਾ ਇਸੇ ਤਰ੍ਹਾਂ ਇਹ ਯਤਨ ਜਿਹੜੇ ਆ ਜਾਰੀ ਰੱਖਣ। ਸਭ ਤੋਂ ਵੱਡੀ ਗੱਲ ਕਿ ਵੀ ਅੱਜ ਮੈਨੂੰ ਇਹ ਗੁਰਜੀਤ ਤੇਰੇ ਨਾਲ ਮਿਲ ਕੇ ਮੈਨੂੰ ਉਹ ਪਿਛਲਾ ਲਖਨਊ ਵਾਲਾ ਐਡਾ ਵੱਡਾ ਜਿਹੜਾ ਜਾਣੀ ਕਿ ਯੂਥ ਪਾਰਲੀਮੈਂਟ ਦੇ ਵਿੱਚ ਪਾਰਟੀਸਪੇਟ ਕੀਤਾ ਸੀ ਤੁਸੀਂ ਸਾਰਿਆਂ ਨੇ, ਪੰਜਾਬ ਤੋਂ ਇੱਕ ਟੀਮ ਗਈ ਸੀ, ਵੀ ਇੱਥੇ ਆ ਕੇ ਵੀ ਤੁਸੀਂ ਇਹ ਯਤਨ ਜਿਹੜੇ ਕੀਤੇ ਹੋਏ ਆ ਇੱਕ ਪ੍ਰੈਸ ਰਿਪੋਰਟਰ ਦੇ ਤੌਰ ਤੇ, ਮੈਨੂੰ ਬਹੁਤ ਖੁਸ਼ੀ ਹੋਈ ਹੈ ਤੇ ਆਸ਼ਾ ਅੱਲਾ ਤੁਸੀਂ ਇੱਦਾਂ ਹੀ ਚੜ੍ਹਦੀ ਕਲਾ ਚ ਰਹੋ।
Thank you so much, sir. ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦਿਖਾਇਆ ਕਵੀ ਦਰਬਾਰ, ਜੋ ਕਿ ਬਰੈਂਪਟਨ ਦੇ ਵਿੱਚ ਹੀ ਕਰਵਾਇਆ ਗਿਆ ਆ। ਇੱਥੇ ਜਿੰਨੇ ਮਹਿਮਾਨ ਪਹੁੰਚੇ ਹੋਏ ਨੇ, ਸਾਰਿਆਂ ਨੂੰ ਬਹੁਤ ਚੰਗਾ ਲੱਗਿਆ ਪਹੁੰਚ ਕੇ ਤੇ ਸਾਰਿਆਂ ਦਾ ਇਹੀ ਕਹਿਣਾ ਕਿ ਇਹੋ ਜਿਹੇ ਜੋ ਇਵੈਂਟਸ ਨੇ ਹੁੰਦੇ ਰਹਿਣੇ ਚਾਹੀਦੇ ਨੇ। ਇਸ ਦੇ ਨਾਲ ਪੰਜਾਬੀ ਭਾਸ਼ਾ ਦੇ ਨਾਲ ਵੀ ਜੁੜੇ ਰਹਿਣ ਦਾ ਉਹਨਾਂ ਨੂੰ ਬਹੁਤ ਹੀ ਚੰਗਾ ਮੌਕਾ ਮਿਲਦਾ ਹੈ। ਉਮੀਦ ਹੈ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾਮੈਨ ਵਿਪਿਨ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।